ਮੀਨ ਆਹ ਚੀਜ਼ ਲਿਆਂਦੀ ਹਰਫਤਿਹ ਲਈ ਪਲੇਟ ਤੇ ਤੁਹਾਡੇ।
ਉਹ ਲੈ ਹਰਫਤਿਹ, ਮੇਰੇ ਵਾਸਤੇ, ਤੇਰੇ ਵਾਸਤੇ ਪਲੇਟਾਂ ਆ ਗਈਆਂ। ਉਹ ਗੰਦੇ ਪਲੇਟਾਂ ਲੈਂਦੀਆਂ ਮੰਮੀ ਨੇ ਦੋ ਰੋਟੀ ਖਾਣ ਵਾਸਤੇ।
ਵੈਸੇ ਇਹ ਬੱਚਿਆਂ ਵਾਲੀ ਆ ਵਾ। ਆਂਦਾ ਲੋਹੇ ਨੇ ਚੁੱਕ ਕੇ ਮਾਰਿਆ ਭੁੰਜੇ ਬੜੀ ਜ਼ੋਰ ਦੀ ਥੱਲੇ।
ਅੱਛਾ, ਤਾਂ ਕਿੱਦਾਂ ਉਹ ਤੋੜ ਦੇਣਾ, ਤੋੜ ਦੇਣਾ।
ਮੇਰੇ ਜੋਨ ਤੋਨੂ ਜਿਆਣੀ ਨਿੱਕੀ ਕੁ ਜਾਣੀ ਇਹ ਚੋਣੀ ਜਿਹੀ ਕਿਤੇ, ਨਿੱਕੀ ਜਿਹੀ ਜਾਣੀ ਕਿਤੇ, ਨੱਚਦੀ ਐ ਨੀ ਕਿਤੇ, ਨੀ ਕਿਤੇ ਹੱਸਦੀ ਐ ਨੀ ਕਿਤੇ, ਨਿੱਕੀ ਜਿਹੀ ਬੰਗੜੀ ਜਿਹੀ ਕਿਤੇ, ਨਿੱਕੀ ਜਿਹੀ ਬੰਗੜੀ ਜਿਹੀ ਨੀ ਕਿਤੇ। ਸੱਚੀ ਮੁੱਚੀ ਕਿਹੜੀਆਂ ਗੱਲਾਂ ਕਰਦੀ ਜੀ? ਗੱਲਾਂ ਕਰੀਏ ਨਿੱਕੇ ਜਿਹੇ ਕਾਕੇ ਨਾਲ, ਨਿੱਕੇ ਜਿਹੇ ਕਾਕੇ ਨਾਲ ਗੱਲਾਂ ਕਰੀਏ, ਬਾਊ ਨਾਲ, ਸੋਹਣੇ ਨਾਲ, ਰਾਜਕੁਮਾਰ ਨਾਲ ਕਿਤੇ ਗੱਲਾਂ ਕਰੀਏ, ਬਾਊ ਨਾਲ, ਚੰਦ ਨਾਲ ਗੱਲਾਂ ਕਰੀਏ, ਨਿੱਕੇ ਜਿਹੇ ਚੰਦ ਨਾਲ ਗੱਲਾਂ ਕਰੀਏ ਕਿਤੇ, ਨਿੱਕੇ ਜਿਹੇ ਚੰਦ ਨਾਲ ਗੱਲਾਂ ਕਰੀਏ ਕਿਤੇ, ਨਿੱਕੇ ਜਿਹੇ ਰਾਜੇ ਨਾਲ ਗੱਲਾਂ ਕਰੀਏ। ਸੱਚੀ ਮੁੱਚੀ ਨਿੱਕਾ ਜਿਹਾ ਬਾਊ, ਨਿੱਕੇ ਜਿਹੇ ਬਾਊ ਚੰਦ।
ਅੱਜ ਚੇਤਾ ਆ ਗਿਆ ਤੁਹਾਨੂੰ ਕੱਪੜੇ ਲਾਹੁਣ ਦਾ?
ਕਿੰਨੇ ਵਾਰੇ ਸੀ ਹਾਂ, ਰਾਜੇ ਨੂੰ ਕਿੰਨੇ ਵਾਰੇ ਸੀ ਨਾ ਬਾਰੇ ਕੌਣ
ਹਾਂ, ਕੱਲ ਦੇ ਕੱਪੜੇ ਪਏ ਤੇ ਅੱਜ ਲੈ ਕੇ ਆਏ ਕੋਠੇ ਕੋਠੇ।
ਉੱਥੇ ਪੇਂਟ ਵਾਲੇ ਲੱਗੇ, ਮੈਂ ਖਰਾਬ ਨਾ ਕਰ ਦੇਣ।
ਬਾਰਦਾ ਸੀ?
ਹੈਂ?
ਪਾਪਾ ਬਾਰਦਾ ਸੀ ਕਿ ਮੰਮਾ
ਉੱਥੇ ਪੇਂਟ ਕਰਨ ਡਿਆ ਨਾ ਮੁੰਡਾ,
ਅੱਛਾ
ਬਾਰਦੀ ਸੀ?
ਉਹ ਖਰਾਬ ਨਾ ਹੋ ਜਾਣ।
ਅੱਛਾ।
ਪਾਪਾ ਬਾਰਦਾ ਸੀ, ਮੰਮਾ ਬਾਰਦੀ ਸੀ? ਕੌਣ ਬਾਰਦਾ ਦੋਵਾਂ ਚੋਂ, ਦੱਸ ਮੈਨੂੰ। ਹਾਂ, ਕੌਣ ਬਾਰਦਾ ਸੀ ਕਾਕੇ ਨੂੰ? ਕਾਕੇ ਨੂੰ ਬਾਰਦੇ ਸੀ ਸਾਰੇ ਜਾਣੇ, ਸਾਰੇ ਜਾਣੇ ਬਾਰਦੇ ਸੀ ਬਾਊ ਨੂੰ।
ਇੱਧਰ ਮੈਂ ਤੇ ਮੰਮੀ, ਅੱਜ ਮੈਂ ਤੇ ਮੰਮੀ ਚੱਲੀਆਂ ਫੇਰ ਸ਼ਾਸਤਰੀ ਨਗਰ। ਮੰਮੀ ਨੂੰ ਮੈਂ ਸਵੇਰ ਦੇ ਇੰਨੇ ਫੋਨ ਕਰ ਦਿੱਤੇ, ਮੈਂ ਮੰਮੀ ਆ ਜਾਓ, ਆ ਜਾਓ, ਚਲੀਏ ਵੀ। ਤੇ ਮੰਮੀ ਵਿਚਾਰੀ ਆ ਗਈ।
ਮੈਂ ਤੇ ਆ ਗਈ ਟਾਈਮ ਨਾਲ, ਤੂੰ ਲੇਟ ਕੀਤਾ।
ਮੇਰੇ ਕੋਲ ਥੋੜਾ ਲੇਟ ਹੋ ਗਿਆ, ਹਰਫਤਿਹ ਕਰਕੇ ਤੁਹਾਨੂੰ ਪਤਾ ਥੋੜਾ ਲੇਟ ਹੋ ਜਾਂਦਾ, ਘਰ ਦਾ ਵੀ ਥੋੜਾ ਬਹੁਤ ਕੰਮ ਕਰਨਾ ਪੈਂਦਾ ਵਾ। ਤੇ ਪਹਿਲਾਂ ਕੱਪੜੇ ਪਾਏ ਸੀ, ਉਹ ਤਹਿ ਲਾਏ ਆ, ਮੰਮੀ ਵਿਚਾਰੀ ਨੇ ਵੀ ਨਾਲ ਲਾਏ। ਤੇ ਹੁਣ ਅਸੀਂ ਚੱਲੀਆਂ ਵਾਂ। ਤੇ ਇਹ ਸਾਨੂੰ ਥੋੜਾ ਜਿਹਾ ਅੱਗੇ ਕਰਕੇ ਆਉਣਗੇ, ਅੱਗੋਂ ਦੇਖਦੇ ਆਂ, ਅਸੀਂ ਆਟੋ ਤੇ ਜਾਂਦੀਆਂ ਵਾਂ। ਇਹ ਚੱਲੇ ਨੇ ਸਾਨੂੰ ਛੱਡਣ, ਪਤਾ ਨਹੀਂ ਛੱਡ ਕੇ ਆਉਂਦੇ ਕਿ ਜਾਂ ਆਟੋ 'ਚ ਬਹਿ ਕੇ ਜਾਣਾ। ਹਾਂ, ਠੀਕ ਆ, ਬਾਏ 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 ਬਾਏ। ਬੋਲਦੇ ਨੀ? ਚੰਗਾ ਫਿਰ, ਧਿਆਨ ਨਾਲ ਜਾਇਓ। ਹਾਂਜੀ, ਮੈਂ ਤੇ ਮੰਮੀ ਸ਼ਾਸਤਰੀ ਨਗਰ ਪਹੁੰਚ ਗਈਆਂ ਹੋਈਆਂ ਵਾਂ। ਇੱਧਰ ਮੰਮੀ, ਮੰਮੀ ਕਿਵੇਂ ਆ ਫਿਰ, ਠੀਕ ਠਾਕ? ਦੁਕਾਨਾਂ ਅਜੇ ਵੀ ਕਾਫੀ ਲੱਗੀਆਂ ਹੋਈਆਂ ਵਾ, ਬਹੁਤ ਜ਼ਿਆਦਾ। ਅਜੇ ਵੀ ਰੌਣਕ ਕਿੰਨੀ ਹੈ ਨਾ ਮੰਮੀ। ਹੁਣ ਇੱਥੋਂ ਭਾਂਡੇ ਦੇਖਦੇ ਆ, ਮੈਂ ਕਿਹਾ ਚੱਲ ਕੋਈ ਕਿਚਨ ਵਾਸਤੇ ਲੈ ਚੱਲਦੇ ਆ। ਆਹ ਕੌਲੀਆਂ ਲੱਗੀਆਂ, ਇੱਧਰ ਵੀ ਲੱਗੇ ਹੋਏ ਨੇ ਭਾਂਡੇ ਇੱਧਰ ਵੀ। ਕਿਹੜੇ ਲੈਣੇ ਮੰਮੀ, ਦੱਸੋ?
ਵੇਖ ਲੈ ਕਿਹੜੇ ਲੈਣੇ।
ਨਹੀਂ ਨਹੀਂ, 120।
ਨਹੀਂ ਨਹੀਂ, ਇਹਦੇ ਰੇਟ ਘੱਟ ਕਰੋ। ਆਹ ਕੱਪ ਕਿੰਨੇ ਦੇ? 120 ਦੇ ਦੋ ਕੱਪ ਮੰਮੀ।
ਹਾਂ।
ਕਿੰਨੇ ਦੀ ਆ ਕਹਿਣ ਡੇ ਪਲੇਟ?
100 ਦੀਆਂ ਦੋ।
ਤੇ ਲੈ ਲਓ ਫਿਰ 100 ਦੀਆਂ ਦੋ।
ਠੀਕ ਆ।
ਇੱਕ ਤੁਸੀਂ ਲੈ ਜਿਓ ਫਿਰ।
ਤੁਸੀਂ ਲੈ ਲਿਓ ਫਿਰ, ਦੋਵੇਂ ਜਣੇ ਖਾ ਲਿਆ ਕਰਿਓ।
ਹਾਂ, ਦੋ ਲੈ ਲਓ, ਉਹਨੂੰ ਕਿ ਦੋ ਕਰ ਦੋ। ਕੱਪ ਵੀ ਲੈ ਲੈਣੇ ਫਿਰ ਦੋ ਇੱਕੋ ਜਿਹੇ।
ਕੱਪ ਵੀ ਕਿਹੜੇ?
ਇੱਥੋਂ ਹੁਣ ਮੰਮੀ ਤੇ ਮੈਂ ਦੇਖਦੇ ਪਏ ਆ ਫਲਾਵਰ। ਹੁਣ ਦੇਖਦੇ ਆ ਕਿਹੜੇ ਲੈਣੇ ਆਪਾਂ। ਪਸੰਦ ਨਹੀਂ ਆਉਣ ਡੇ ਸਾਨੂੰ ਮਾਵਾਂ ਧੀਆਂ ਨੇ। ਆ ਮੰਮੀ, ਕਿੰਨੇ ਲੱਗੇ ਹੋਏ ਆ ਤੇ ਪਸੰਦ ਨਹੀਂ ਆਉਣ ਡੇ। ਪਹਿਲਾਂ ਉਹ ਵਾਲੀ ਦੁਕਾਨ ਤੋਂ ਦੇਖੇ ਨੇ, ਹੁਣ ਇੱਥੋਂ ਦੇਖਦੇ ਆ। ਹੈ ਤੇ ਬਹੁਤ ਸੋਹਣੇ ਆ ਸਾਰੇ ਫਲਾਵਰ। ਹੁਣ ਅਸੀਂ ਆਹ ਵਾਲਾ ਫਲਾਵਰ ਲੈ ਲਿਆ ਹੋਇਆ,
ਇਹ ਵੀ ਛੋਟਾ ਹੀ ਆ।
450 से तो 50 आप दे रहे थे 5000 पूरा करने के लिए 200 बाद।
ਹੁਣ ਇਹ ਖੜਾਂਗੇ। ਇਹ ਪਸੰਦ ਆਇਆ ਮੈਨੂੰ।
वो जब वो बंद करेंगे ना।
ਆਹ ਵਾਲੇ ਆਪਾਂ ਲੈ ਲਏ ਦੋ ਫਲਾਵਰ। ਇਹਨਾਂ ਨੇ ਰੇਟ ਬਹੁਤ ਮੰਮੀ ਨੇ ਕਰ ਲਿਆ। ਹੋਰ ਕੀ ਅਸੀਂ ਅਜੇ ਲੈਣਾ, ਇਹ ਬੜੇ ਮਹਿੰਗੇ ਆਏ ਆ।
ਬਹੁਤ ਜ਼ਿਆਦਾ ਰੇਟ।
ਹਾਂ ਹਾਂ, ਕੀ ਗੱਲ? ਨਾਨੀ ਆਈ, ਬੜਾ ਖੁਸ਼ ਹੋਣ ਡਿਆ ਅੱਜ। ਹੈਂ, ਕੀ ਕਹਿਣ ਡਿਆ?
ਹਰ ਫਤਿਹ ਸੋਹਣਿਆ, ਓਏ ਓਏ, ਕੀ ਗੱਲ ਆ?
ਹੋਏ ਨੀ, ਖਿਜਣ ਡਿਆ। ਹੁਣ ਖਿਜਣ ਡਿਆ।
ਕੀ ਗੱਲ ਕੀ ਹੈ? ਹੈਂ?
ਹਾਂ ਹਾਂਜੀ, ਕੀ ਕਹਿੰਦਾ? ਹਾਂ, ਕੀ ਗੱਲ ਵਾ? ਕੀ ਗੱਲ ਸੀ? ਕੀ ਗੱਲਾਂ ਕਰਦਾ ਬਾਊ? ਜਾਣਾ ਵਾ? ਕਿੱਥੇ ਜਾਣਾ ਸੀ?
ਲੈ ਵੀ ਸਾਨੂੰ ਆ ਸਾਰੇ ਕਮੈਂਟਾਂ ਵਿੱਚ ਪੁੱਛਦੇ ਕਿ ਆ ਤੁਸੀਂ ਕਿੱਥੋਂ ਲਿਆਂਦਾ ਵਾ। ਜਿੱਥੇ ਬੱਚਿਆਂ ਦੇ ਸਮਾਨ ਮਿਲਦਾ ਨਾ, ਜਿਵੇਂ ਛੋਟੇ ਸਾਈਕਲ ਸੁਕਲ ਵਗੈਰਾ ਮਿਲਦੇ ਆ ਨਾ, ਜਿਵੇਂ ਹਰ ਇੱਕ ਚੀਜ਼ ਬੱਚਿਆਂ ਦੀ ਮਿਲਦੀ, ਜਿਵੇਂ ਪੰਘੂੜੇ ਭੰਗਾੜੇ ਮਿਲਦੇ, ਉੱਥੋਂ ਪਤਾ ਕਰਿਓ, ਉੱਥੋਂ ਤੁਹਾਨੂੰ ਇਹ ਚੀਜ਼ ਮਿਲ ਜਾਣੀ। ਇੱਕ ਦੋ ਭੈਣਾਂ ਨੇ ਸਾਨੂੰ ਕਮੈਂਟ ਵੀ ਕੀਤੇ, ਇਹ ਚੀਜ਼ ਕਿੱਥੋਂ ਮਿਲਦੀ ਹੈ, ਜਿੱਥੋਂ ਬੱਚਿਆਂ ਦੇ ਝੂਲੇ ਝਾਲੇ ਵਗੈਰਾ ਮਿਲਦੇ ਆ ਨਾ, ਜਿੱਥੋਂ ਸਾਈਕਲ ਮਿਲਦੇ ਛੋਟੇ ਛੋਟੇ ਬੱਚਿਆਂ ਦੇ ਹੈ ਨਾ, ਉੱਥੋਂ ਇਹ ਚੀਜ਼ ਤੁਹਾਨੂੰ ਮਿਲ ਜਾਣੀ। ਕਿਉਂ ਫਤਿਹ? ਕਿਉਂ ਉੱਥੋਂ ਮਿਲ ਜਾਣੀ ਹੈ, ਉੱਥੋਂ ਜਾ ਕੇ ਤੇ ਲੈ ਆਇਓ। ਮੈਂ ਵੀ ਉੱਥੋਂ ਲੈ ਕੇ ਆਇਆ ਵਾਂ। ਹੈਂ, ਫਲ ਲੈ ਕੇ ਲੁਕਾ ਤੇ ਵੇ ਫੁੱਲ ਫਤਿਹ। ਹਾਂਜੀ, ਆਹ ਫੁੱਲ ਲਿਆਂਦੇ ਇੱਕ, ਹੁਣ ਲੁਕਾਉਣ ਡੇ ਵੇ। ਆਹ ਗਮਲਾ ਲਿਆਂਦਾ ਲੱਗਦਾ। ਕਹਿੰਦਾ ਡੈਡੀ ਜੀ ਆਪਾਂ ਵੇਖ ਲਈਏ, ਇਹਨਾਂ ਨੇ ਨੀ ਵਿਖਾਉਣਾ।
ਇਹ ਲੈਣ ਫੁੱਲ ਗਈ, ਮੈਨੂੰ ਪਤਾ ਹੈ ਫੁੱਲ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਗੁੱਡ। ਸਵੇਰੇ ਉੱਠਦਿਆਂ ਸਾਰੇ ਬਸ ਭੁੰਚਲਾਂ ਪਾਉਣ ਦਾ ਹਰ ਕੇ ਬਸ।
ਹਾਂਜੀ, ਸੋਹਣਾ ਜਿਹਾ ਬਾਊ ਜਿਹਾ ਕਿਤੇ।
ਕੀ ਹਾਲ ਚਾਲ ਜੀ?
ਪਾਪਾ ਨੇ ਕੀਤਾ ਸੀ ਤੰਗ ਪੁੱਤ ਨੇ ਮਗਰੋਂ ਤੰਗ ਕੀਤਾ ਸੀ ਪਾਪਾ ਨੂੰ? ਕੀ ਕਹਿੰਦੇ ਪਾਪਾ ਸੀ?
ਕਹਿੰਦਾ ਗਏ ਸ਼ਾਸਤਰੀ ਨਗਰ। ਮੈਂ ਕਿਹਾ ਕੀ ਕੀ ਲਿਆਏ ਹਰਫਤਿਹ ਵਾਸਤੇ ਤੇ ਮੇਰੇ ਵਾਸਤੇ ਕੀ ਲੈ ਕੇ ਆਏ?
ਤੁਹਾਡੇ ਵਾਸਤੇ ਥਾਲੀਆਂ, ਇੱਕ ਹਰਫਤਿਹ ਵਾਸਤੇ, ਇੱਕ ਤੁਹਾਡੇ।
ਹੂੰ। ਉਹ ਲੈ, ਸਾਡੇ ਵਾਸਤੇ ਥਾਲੀਆਂ ਲਿਆਂਦੀਆਂ ਵਾ।
ਰੋਟੀ ਖਾਣ ਵਾਸਤੇ, ਬਾਊ ਵਾਸਤੇ। ਕਹਿ ਮੈਂ ਰੋਟੀ ਤੇ ਅਜੇ ਖਾਂਦਾ ਨਹੀਂ ਆ ਵੀ। ਮੈਂ ਕਿਹਾ ਮੈਂ ਆਪਣੇ ਪੁੱਤ ਵਾਸਤੇ ਪਹਿਲਾਂ ਹੀ ਲੈ ਜਾ ਥਾਲੀ, ਇੱਕ ਪਲੇਟ ਨਿੱਕੀ ਜੀ। ਕੌਣ ਬਾਹਰੋਂ ਕਰਦੀ ਆ? ਕੌਣ ਸੋਹਣੇ ਨੂੰ ਮਾਰਦਾ ਵਾ?
ਕੀ ਗੱਲ ਮਾਰਨਿੰਗ ਜੀ।
ਪਲੇਟ ਲਿਆਂਦੀ ਰੋਟੀ ਖਾਣ ਵਾਸਤੇ ਸੋਹਣੇ ਵਾਸਤੇ।
ਕੀ ਗੱਲ ਹੈ? ਮੰਮੀ ਤੇ ਹੁਣੇ ਆਈ ਏ। ਹੈਂ? ਪੁੱਤ ਵਾਸਤੇ ਫੁੱਲ ਲੈ ਕੇ ਆਈ, ਫੁੱਲ ਫੁੱਲ ਲੈ ਕੇ ਆਈ ਪੁੱਤ ਵਾਸਤੇ। ਹੈਂ? ਹਾਂਜੀ, ਆ ਗਏ ਜੀ।
ਹਾਂਜੀ, ਇੱਕ ਆ ਲਿਆਂਦਾ ਫਲਾਵਰ।
ਅੱਛਾ।
ਮਤਲਬ ਪਲਾਸਟਿਕ ਦੇ ਪੱਤੇ ਇੰਨੇ ਸਿੰਪਲ ਜਿਹਾ, ਮੈਨੂੰ ਬਹੁਤ ਪਿਆਰਾ ਲੱਗਾ।
ਠੀਕ ਆ।
ਤੇ ਮੇਨ ਆਹ ਚੀਜ਼ ਲਿਆਂਦੀ ਹਰਫਤਿਹ ਲਈ ਪਲੇਟ ਤੇ ਤੁਹਾਡੇ ਵਾਸਤੇ।
ਉਹ ਲੈ ਹਰਫਤਿਹ, ਮੇਰੇ ਵਾਸਤੇ, ਤੇਰੇ ਵਾਸਤੇ ਪਲੇਟਾਂ ਆ ਗਈਆਂ। ਉਹ ਗੰਦੇ ਪਲੇਟਾਂ ਲਿਆਂਦੀਆਂ ਮੰਮੀ ਨੇ ਦੋ ਰੋਟੀ ਖਾਣ ਵਾਸਤੇ।
ਹੈ ਇਹ ਹੈ ਵੈਸੇ ਇਹ ਬੱਚਿਆਂ ਵਾਲੀਆਂ ਵਾ ਤੇ ਚਲੋ ਤੁਸੀਂ ਵੀ ਖਾ ਲਿਓ ਰੋਟੀ ਬਹਾਨੇ।
ਦੋ ਲਿਆਂਦੀਆਂ ਪਲੇਟਾਂ, ਇੱਕ ਤੇਰੇ ਵਾਸਤੇ, ਇੱਕ ਮੇਰੇ ਵਾਸਤੇ। ਅੱਛਾ, ਤੇ ਆਹ ਡੱਬੇ 'ਚ? ਉਹ ਵੇਖ ਡੱਬੇ 'ਚ ਕੀ ਆ, ਸਮਾਨ ਲਿਆਂਦਾ ਮੰਮੀ ਨੇ।
ਆਹ ਲੈ ਕੇ ਆਈ ਆਹ।
ਉਹ ਲੈ, ਆਹ ਕਿਹੜਾ ਰੰਗ ਲੈ ਆਂਦਾ ਈ, ਸੱਚੀ ਗੱਲ ਹੀ।
ਨਹੀਂ, ਇਹ ਪਤਾ ਕਿੰਨਾ ਸੋਹਣਾ,
ਓਹੋ।
ਕਿੰਨਾ ਪਿਆਰਾ ਕਲਰ।
ਫਤਿਹ, ਉਹ ਕੀ ਲੈ ਗਈ ਮੰਮੀ? ਹੈਂ? ਤਾਂ ਕਹਿਣਾ ਹੇਠਾਂ ਰੱਖ। ਅੱਛਾ, ਆਹ ਵੀ ਫਲਾਵਰ ਲਿਆਂਦੇ ਇਹਦੇ ਵਿੱਚ? ਦੱਸ। ਆਹ ਰੰਗ ਨਹੀਂ ਸਹੀ ਮੈਨੂੰ
ਰੰਗ ਸੋਹਣਾ ਇਹਦੇ ਨਾਲ, ਪੀਲੇ ਨਾਲ, ਇਹ ਹੀ ਪੀਲੇ ਨਾਲ।
ਰੰਗ ਮੰਮੀ ਚੰਗਾ ਨਹੀਂ ਉਹ ਲਈ ਪੁੱਤ। ਮੰਮੀ ਰੰਗ ਨਹੀਂ ਚੰਗਾ ਲੈ ਗਈ।
ਐਵੇਂ ਤੁਹਾਨੂੰ ਕੀ ਨਾ ਪਤਾ, ਕਲਰ ਇੰਨਾ ਸੋਹਣਾ ਇਹੋ ਹੀ ਇਹਦੇ ਕੋਲ, ਉਹਦੇ ਕੋਲ ਇੱਕੋ ਪੀਸ ਸੀ ਤੇ।
ਹੂੰ ਹੂੰ ਹੂੰ। ਓਏ ਕਹਿੰਦੇ ਕਿੰਨਾ ਸੋਹਣਾ ਲਿਆਂਦਾ ਮੰਮੀ ਨੇ ਪੁੱਤ ਵਾਸਤੇ। ਹੈਂ? ਠੀਕ ਆਹ ਬੜਾ ਵਧੀਆ ਲੱਗਿਆ ਮੈਨੂੰ।
ਆਂਦਾ ਨਹੀਂ, ਇਹਦੀ ਮੈਂ ਟਹਿਣੀਆਂ ਖਿਲਾਰ ਲਿਓ।
ਟਾਹਣੀਆਂ ਖਿੱਲਰ ਗਈਆਂ ਹੋਣਗੇ ਬਸ। ਵੇਖ ਲਾ, ਸਾਡੇ ਵਾਸਤੇ ਕੁਛ ਨਹੀਂ ਲਿਆਂਦਾ, ਫਲਾਵਰ ਲੈ ਆਈ ਹੈਂ। ਫੇਰ ਕੀ ਕਰੀਏ, ਕੀ ਕਰੀਏ ਦਾਦੇ ਸਾਨੂੰ, ਹੈਂ? ਕੀ ਕਰੀਏ, ਕੀ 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 ਕਰੀਏ?
ਨਹੀਂ ਵਧੀਆ, ਆਹ ਵੀ ਫਲਾਵਰ ਸੋਹਣਾ, ਪਰ ਗੁਲਦਸਤਾ ਵੀ ਠੀਕ ਆ, ਚਲੋ ਵਧੀਆ ਵਾ। ਪਰ ਆਹ ਬੜਾ ਸੋਹਣਾ ਕਲਰ, ਉਹ ਵੀ ਸੋਹਣਾ, ਉਹ ਵੀ ਸੋਹਣਾ। ਇਹ ਕਿੱਥੇ ਰੱਖਣਾ? ਲੈ, ਹੁਣ ਰੱਖਣ ਦੀ ਸਮੱਸਿਆ ਪੈ ਗਈ।
ਇਹਨੂੰ ਸਹੀ ਤੇ ਕਰਾਂ।
ਸਹੀ ਕੀ ਕਰਨਾ, ਠੀਕ ਆ, ਬਹੁਤ ਵਧੀਆ। ਇਹ ਕੱਲ੍ਹ ਨੂੰ ਇਹ ਬਦਲਣਾ ਹੋਇਆ ਬਦਲਿਆ ਵੀ ਜਾ ਸਕਦਾ ਵਾ, ਹਨਾ, ਉੱਪਰ ਦੇ ਫੁੱਲ ਜੇ।
ਹੂੰ।
ਚਲੋ ਵਧੀਆ, ਸੋਹਣਾ ਲਿਆਂਦਾ ਮੰਮੀ ਨੇ ਗੁਲਦਸਤਾ ਜਿਹਾ। ਆਹ ਤਾਂ ਬੜਾ ਪਸੰਦ ਆਇਆ ਮੇਰੇ, ਆਹ ਬੜਾ ਸੋਹਣਾ।
ਆ ਹਿਲਦਾ ਕਿਉਂ?
ਕੀ? ਹਾਂ,
ਨਹੀਂ, ਆ ਫਲਾਵਰ ਵਿੱਚ
ਇਹ ਲੈਣਾ ਹੀ ਆ, ਉਹਨੂੰ ਕਰ ਦਾਂਗੇ ਸੈੱਟ ਮਾੜਾ ਜਿਹਾ, ਕੋਈ ਗੱਲ ਨਹੀਂ। ਬਹੁਤ ਵਧੀਆ, thank you very much. ਤੂੰ ਦੇਖਿਆ, ਤੂੰ ਦੇਖਿਆ ਸੋਹਣਾ, ਤੂੰ ਦੇਖਿਆ ਨਹੀਂ ਸੋਹਣਾ, ਸੋਹਣਾ ਵਾਂਗੀ
ਰੱਖੀ।
ਫੋਟੋ ਤੇ। ਹਾਂਜੀ
ਹੁਣ ਇੱਥੇ ਸੋਹਣਾ ਲੱਗਦਾ।
ਲੈ ਵੀ ਇੱਥੇ ਟਿਕਾ ਤਾ। ਉਹ ਸਹੀ ਹੀ ਰੱਖ ਕੇ ਤੇ ਵੇਖ, ਦਿਖਾ।
ਉਹ ਦੂਜਾ ਕੀ ਲੱਗਣਾ
ਉਹ ਰੱਖ, ਦੱਸ ਇੱਥੋਂ ਚੁੱਕ ਲਿਆ ਨੁੱਕਰ ਚੋਂ, ਬਸ ਮੈਂ ਬਾਹਰ ਆਇਆ ਤੇ ਹੁਣ ਕਿੱਥੇ ਰੱਖਣੇ ਆ? ਲੈ ਉਹ ਕਿੱਥੇ ਰੱਖਤਾ ਈ? ਉਹ ਨਹੀਂ ਯਾਰ।
ਕਰਨੀ ਨਾ, ਤੁਹਾਨੂੰ ਨਹੀਂ ਪਤਾ।
ਚਲੋ ਠੀਕ ਆ, ਅੱਜ ਹੋਰ ਵੀ ਫਲਾਵਰ ਆਪਾਂ ਲਿਆਉਣੇ ਆ ਥੋੜ੍ਹੇ ਦਿਨਾਂ 'ਚ।
ਵਾਹ ਯਾ, ਬਣੀ ਗੱਲ।
ਇਹ ਠੀਕ ਆ, ਚਲੋ ਇਹ ਠੀਕ ਆ, ਵੈਸੇ ਲੱਗਣ ਡਿਆ ਇੱਥੇ ਠੀਕ ਹੈ। ਚਲੋ ਮਨ ਨੂੰ ਤਸੱਲੀ ਦੇਣੀ, ਠੀਕ ਹੈ, ਠੀਕ ਆ, ਹੁਣ ਪੈਸੇ ਖਰਚ ਲਏ ਆ ਤੇ ਠੀਕ ਹੀ ਕਹਿਣਾ ਇਹਨੂੰ।
ਸੋਹਣਾ। ਉਹ ਮੈਨੂੰ ਕਿੱਥੇ ਲਾਉਣਾ
ਨਹੀਂ ਉਹ ਤਾਂ ਮਗਰ ਨਹੀਂ ਸਹੀ ਲੱਗ।
ਉਹਨੇ ਕਿਹਾ ਇਹ ਲੋਹੇ ਦਾ।
ਹੈਂ ਆ ਲੋਹੇ ਦਾ ਇੱਥੇ।
ਨਹੀਂ, ਉਹਨੇ ਕਿਹਾ ਵਾ, ਆਂਦਾ ਲੋਹੇ ਦਾ ਚੁੱਕ ਕੇ ਮਾਰਿਆ ਭੁੰਜੇ ਬੜੀ ਜ਼ੋਰ ਦੀ ਥੱਲੇ।
ਅੱਛਾ,
ਆਹ ਵੇਖਿਓ ਤਾਂ ਵਾ।
ਕਿੱਦਾਂ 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 ਕਿੱਦਾਂ?
ਹਾਏ,
ਉਹ ਤੋੜ ਦੇਣਾ, ਤੋੜ ਦੇਣਾ। ਲੈ ਇਹ ਸੋਫੇ ਨੇ ਥੱਲੇ ਵਾੜਤਾ ਇਹ।
ਉਹ ਸਿੱਧਾ ਕਿਉਂ ਨਹੀਂ ਹੋਣ ਡਿਆ?
ਇੱਧਰ ਲਿਆ, ਚੁੱਕ ਕੇ ਲਿਆ, ਕਿੰਨੇ ਕੁੰਡ ਲਿਆ ਸਹੀ, ਕਹਿੰਦਾ ਲਿਆ ਸਹੀ, ਇੱਕ ਮਿੰਟ ਚੁੱਕ ਕੇ ਲਿਆ ਤੇ ਮੈਂ ਦੱਸਦਾ ਕਿੱਥੇ ਰੱਖਣਾ। ਲਿਆ ਸਹੀ ਕੁੰਡ, ਲਿਆ ਤੇ ਸਹੀ ਕੁੰਡ, ਤੂੰ ਚੁੱਕ ਕੇ ਤੇ ਲਿਆ, ਮੈਂ ਤੈਨੂੰ ਦੱਸ, ਉਹ ਲਿਆ ਸਹੀ, ਇੱਕ ਮਿੰਟ ਚੁੱਕ ਕੇ ਲਿਆ ਇੱਧਰ।
ਟੇਬਲ ਤੇ ਰੱਖਣਾ। ਇੱਥੇ ਲਾ ਦਈਏ। ਨਹੀਂ।
ਹਾਂ ਲੈ ਕੁੰਡ ਛੱਡ। ਕਿਉਂ ਕਰ ਗੱਲ, ਇੱਥੇ ਬਣੀ ਹੋਈ ਪ੍ਰੋਪਰ ਲੁੱਕ, ਬਾਕੀ ਮਰਜ਼ੀ ਤੇਰੀ ਜਿੱਥੇ ਰੱਖਣਾ ਉਹ ਰੱਖ ਲਿਓ, ਠੀਕ ਹੈ ਨਾ।
ਹੂੰ, ਤੂੰ ਉਹਨੂੰ ਕਿੱਥੇ ਰੱਖੀ?